ਸਕਿੱਲ ਡਿਵੈਲਪਮੈਂਟ ਕੇਂਦਰ ਵਿਖੇ ਵੱਖ-ਵੱਖ ਵਿਸ਼ਿਆਂ ਤੇ ਕੋਰਸ ਲੈ ਰਹੇ ਨੌਜਵਾਨਾਂ ਨੂੰ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ chairman Young Business Leader Forum ਦੇ ਬੈਨਰ ਹੇਠਾਂ ਫੋਕਲ ਪੁਆਇੰਟ ਦੇ C I C U complex ਵਿਖੇ ਆਯੋਜਿਤ ਇੱਕ ਪ੍ਰੋਗਰਾਮ ਦੌਰਾਨ ਸੁਖਵਿੰਦਰ ਸਿੰਘ ਬਿੰਦਰਾ ਅਤੇ ਪੰਜਾਬ ਮੱਧਮ ਉਦਯੋਗ ਵਿਕਾਸ ਬੋਰਡ ਦੇ ਚੇਅਰਮੈਨ ਅਮਰਜੀਤ ਸਿੰਘ ਟਿੱਕਾ ਵੱਲੋਂ ਸਰਟੀਫਿਕੇਟ ਵੰਡੇ ਗਏ। ਇਸ ਦੌਰਾਨ ਚੇਅਰਮੈਨ ਬਿੰਦਰਾ ਨੇ ਵੀ ਨੌਜਵਾਨਾਂ ਨਾਲ ਮੁਲਾਕਾਤ ਕੀਤੀ।
ਨੇ ਅੱਜ ਬਹੁਤ ਸੋਹਣਾ ਉਪਰਾਲਾ ਕੀਤਾ। ਜਿਹੜੇ ਬੱਚੇ ਹੈ, ਤੁਸੀਂ ਦੇਖੋ ਕਿ ਬੱਚਿਆਂ ਨੂੰ ਪਹਿਲੇ ਜਿਹੜੇ ਕੋਰਸਸ ਹੁੰਦੇ, ਸਕਿੱਲ ਕੋਰਸਸ, ਉਹਨਾਂ ਵਿੱਚ ਟ੍ਰੇਨਿੰਗ ਟ੍ਰੇਨਿੰਗ ਦੇਣੀ ਔਰ ਟ੍ਰੇਨਿੰਗ ਉਹ ਕੋਰਸਸ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਜੌਬਸ ਦੇਣੀਆਂ। ਕਿ ਅੱਜ ਇਹ ਪਹਿਲਾ ਆਈ ਰੀਲੀ ਐਪਰੀਸ਼ੀਏਟ ਕਿ ਉਹ ਬੱਚਿਆਂ ਨੂੰ, ਕਿੰਨੇ ਸਾਰੇ ਬੱਚਿਆਂ ਨੂੰ ਅੱਜ ਇੱਥੇ EMPLOYMENT ਮਿਲੀ। ਇਹਨਾਂ ਨੇ ਕੋਰਸਸ ਕਰਾਏ ਸਕਿੱਲ ਦੀ ਯੂਨੀਵਰਸਿਟੀ ਦਾ ਸਕਿੱਲ ਸੈਂਟਰ ਵੀ ਹੈ, ਉਹ ਸਕਿੱਲ ਸੈਂਟਰ ਦੇ ਵਿੱਚ ਕੋਰਸਸ ਕਰਾ ਕੇ ਤੇ ਉਹਨਾਂ ਨੂੰ ਜੌਬਸ ਦਿੱਤੀਆਂ ਗਈਆਂ। ਸੈਕੰਡਲੀ, ਕਿ ਜਿਵੇਂ ਕਿ ਦੇਖਿਆ ਜਾਂਦਾ ਇੰਡਸਟਰੀਜ਼ ਇੰਡਸਟਰੀ ਸਾਨੂੰ we always wanted to promote the youth, ਕਿ ਯੂਥ ਨੂੰ ਕੀ ਪ੍ਰੈਫਰੈਂਸ ਦਿੱਤੀ ਜਾਵੇ। ਅਸੀਂ ਸਾਡਾ ਪੰਜਾਬ ਸਰਕਾਰ, ਸਾਡੇ ਆਨਰੇਬਲ ਸੀਐਮ ਸਾਹਿਬ ਦਾ ਹਮੇਸ਼ਾ ਸੁਪਨਾ ਹੈ ਕਿ ਯੂਥ ਜਿਹੜਾ ਪੰਜਾਬ ਹੈ, ਉਹ ਡਰੱਗ ਫ੍ਰੀ ਸਟੇਟ ਹੋਣਾ ਚਾਹੀਦਾ ਹੈ ਔਰ ਹਰੇਕ ਯੂਥ ਨੂੰ EMPLOYMENT generate ਹੋਣੀ ਚਾਹੀਦੀ ਹੈ। ਇੰਡਸਟਰੀ ਸੈਕਟਰ ਮੇਜਰ ਜਿਹੜਾ ਥੰਬ ਹੁੰਦਾ, ਉਹ ਇੰਡਸਟਰੀ ਸੈਕਟਰ ਹੁੰਦਾ। ਬਹੁਤ ਸਾਰੀ ਹਜ਼ਾਰਾਂ ਦੇ ਕਰੀਬ ਜੌਬਸ ਆਉਂਦੀਆਂ ਔਰ ਅੱਜ ਇੰਡਸਟਰੀ ਵਾਲੇ ਨੇ ਦੱਸਿਆ ਕਿ ਕਿਵੇਂ ਪਿਛਲੇ ਕੁਝ ਸਾਲਾਂ ਦੇ ਵਿੱਚ ਅੱਡ ਅੱਡ ਜੌਬ ਜਨਰੇਟ ਹੋਈਆਂ, ਬੱਚਿਆਂ ਨੂੰ ਜੌਬਸ ਦਿੱਤੀਆਂ ਗਈਆਂ। ਅੱਜ ਉਸੇ ਤੇ ਹੀ ਹੋਰ ਚਰਚਾ ਕੀਤੀ, ਮੀਟਿੰਗ ਰੱਖੀ ਹੈ ਕਿ ਕਿਵੇਂ ਅਸੀਂ ਜੌਬ ਨੂੰ ਹੋਰ EMPLOYMENT generate ਕਰ ਸਕਦੇ ਹਾਂ ਤਾਂ ਕਿ ਜਿਹੜੀ ਉਹਨਾਂ ਦੀ ਐਨਰਜੀ ਹੈ, ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਚੈਨਲਾਈਜ਼ ਹੋਵੇ।
ਅ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਚੈਂਬਰ ਦਾ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਉੱਥੇ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇਈਦੀ ਹੈ।
ਥੱਲੇ ਰੱਖੋ ਜੀ।
ਜਿਹੜੀਆਂ ਗਵਰਨਮੈਂਟ ਦੀਆਂ ਵੇਰੀਅਸ ਸਕੀਮਾਂ, ਪੰਜਾਬ ਸਕਿੱਲ ਡਿਵੈਲਪਮੈਂਟ ਸੈਂਟਰ ਔਰ ਜਿ- ਜਿੰਨੀਆਂ ਵੀ ਸਕੀਮਾਂ, ਉਹਦੇ ਤਹਿਤ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਫੈਕਟਰੀਆਂ ਦੇ ਵਿੱਚ ਰੁਜ਼ਗਾਰ ਦੇਈਦਾ। ਔਰ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਬਿੰਦਰਾ ਸਾਹਿਬ, ਜੋ ਕਿ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਹੈ, ਉਹਨਾਂ ਨੇ ਆ- ਅੱਜ ਇੱਥੇ ਆ ਕੇ ਬੱਚਿਆਂ ਨੂੰ ਆਪਣੇ ਹੱਥਾਂ ਨਾਲ ਸਰਟੀਫਿਕੇਟ ਦਿੱਤੇ ਔਰ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ। ਔਰ ਚੈਂਬਰ ਇਹ ਹਮੇਸ਼ਾ ਉਪਰਾਲਾ ਕਰਦਾ ਰਿਹਾ ਵੀ ਇੰਡਸਟਰੀ ਦਾ ਬੈਨੀਫਿਟ ਹੋਵੇ ਔਰ ਨਾਲ ਦੀ ਨਾਲ ਸੁਸਾਇਟੀ ਦਾ ਬੈਨੀਫਿਟ ਹੋਵੇ।
ਕਿੰਨੇ ਬੱਚਿਆਂ ਨੂੰ ਸਰਟੀਫਿਕੇਟ ਤੇ ਕਿੰਨਾ ਰੁਜ਼ਗਾਰ?
ਅੱਜ ਤਾਂ ਅਸੀਂ ਸਿਰਫ ਚਾਲੀ ਦੇ ਕਰੀਬ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਆ, ਪਰ ਚੈਂਬਰ ਦੇ ਵਿੱਚ ਕੋਈ ਪੰਜਾਹ ਬੱਚੇ ਪਰ ਮੰਥ ਟ੍ਰੇਨਿੰਗ ਲੈਂਦੇ ਆ। ਵੇਰੀਅਸ ਕੋਰਸਿਸ ਹੈ, ਜਿਵੇਂ ਕਿ ਟੈਲੀ ਦਾ ਕੋਰਸ ਹੈ, ਅਕਾਊਂਟਸ ਦਾ ਕੋਰਸ ਹੈ, ਆਟੋਕੈਡ ਵਗੈਰਾ ਦੀ ਟ੍ਰੇਨਿੰਗ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਇਹ ਜੌਬ ਦਾ ਕੀ ਹੈ ਮਤਲਬ?
ਜੌਬ ਅਸੀਂ ਨਾਲ ਦੀ ਨਾਲ ਜੌਬ, ਜਿਹੜੇ ਇੰਡਸਟਰੀ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਉਹਦੇ ਅਕੋਰਡਿੰਗ ਟ੍ਰੇਨਿੰਗ ਦੇਈਦੀ ਹੈ।
ਬੱਚਾ ਬੱਚਾ ਦੀ ਪਹਿਲੀ ਪਸੰਦ ਹੁੰਦੀ ਹੈ ਵੀ ਗੌਰਮੈਂਟ ਜੌਬ ਮਿਲੇਗੀ ਉਹਨਾਂ ਕੀ।
ਦੇਖੋ, ਗਵਰਨਮੈਂਟ ਜੌਬ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਇੰਡਸਟਰੀ ਦੇ ਵਿੱਚ ਅਸੀਂ ਮੈਕਸਿਮਮ ਬੱਚਿਆਂ ਨੂੰ ਜੌਬ ਐਡਜਸਟ ਕਰਾ ਰਹੇ ਹਾਂ। ਜਿੰਨੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ, ਸਭ ਨੂੰ ਜੌਬ ਮਿਲੀ।
ਅੱਜ ਆਪਣਾ ਕੋਰਸ ਪੂਰਾ ਕੀਤਾ, ਜੀਐਸਟੀ ਦਾ ਕੋਰਸ ਪੂਰਾ ਕੀਤਾ ਹੈ। ਆਪਾਂ ਬੜੇ ਖੁਸ਼ ਹਾਂ ਜੀ ਕਿ ਆਪਣਾ ਕੋਰਸ ਪੂਰਾ ਹੋ ਚੁੱਕਿਆ ਹੈ।
ਤੇ ਕੀ ਅੱਗੇ ਰੋਜ਼ਗਾਰ ਦਾ ਕੀ ਹੈਗਾ, ਸਾਨੂੰ ਰੋਜ਼ਗਾਰ ਮਿਲ ਗਿਆ ਨੌਕਰੀ?
ਅੱਗੇ ਆਪਾਂ ਅੱਗੇ ਆਪਾਂ ਇਹਦੇ ਵਿੱਚ ਹੀ ਟਰਾਈ ਕਰਾਂਗੇ, ਜੀਐਸਟੀ ਵਿੱਚ ਹੀ ਕੋਈ ਚੰਗੀ ਜਿਹੀ ਕੰਪਨੀ ਵਿੱਚ ਜਾ ਕੇ ਅਸੀਂ ਕੰਮ ਕਰਨਾ ਚਾਹਾਂਗੇ।
ਅੱਛਾ, ਠੀਕ ਹੈ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਦਾ?
ਜਿਹੜਾ ਸਕੀਮ ਹੈ, ਇਸ ਬਾਰੇ ਕੀ ਕਹਿਣਾ ਸਕੀਮ ਜਿਹੜੀ ਤੇ?
ਇਹ ਇੱਕ ਬਹੁਤ ਅੱਛੀ ਸਕੀਮ ਹੈ।
ਲੁਧਿਆਣਾ ਤੋਂ bureau report, S M Z News.